ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵੱਡੀ ਖਬਰ, ਮੈਂ ਸਮਝਦਾ ਪੰਜਾਬ ਦੇ ਨਜ਼ਰੀਏ ਤੋਂ ਕਾਫੀ ਵੱਡੀ ਖਬਰ ਕਿ ਇੱਕ ਸਟੈਂਡ ਲਿਆ ਸ਼੍ਰੋਮਣੀ ਅਕਾਲੀ ਦਲ ਨੇ। ਬਹੁਤ ਸਾਲਾਂ ਬਾਅਦ ਉਸ ਤਰ੍ਹਾਂ ਦਾ ਸਟੈਂਡ ਨਜ਼ਰ ਆਇਆ ਹੈ, ਜਿਹੜਾ ਕਿ ਇੱਕ ਖੇਤਰੀ ਪਾਰਟੀ ਨੂੰ ਲੈਣਾ ਚਾਹੀਦਾ ਹੈ, ਜਦੋਂ ਇਹ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਗੱਠਜੋੜ ਬਾਰੇ ਸਪਸ਼ਟ ਸੰਕੇਤ ਦਿੱਤੇ ਕਿ ਇਸ ਤਰ੍ਹਾਂ ਸਮਝੌਤਾ ਨਹੀਂ ਹੋਏਗਾ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਜਾਂ ਜਿਸ ਤਰ੍ਹਾਂ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ। ਬਹੁਤ ਵੱਡੀ ਖਬਰ ਹੈ ਇਹ, ਪਰ ਕਿਉਂਕਿ ਕੇਜਰੀਵਾਲ ਦੀ ਗ੍ਰਿਫਤਾਰੀ ਆ ਗਈ, ਇਸ ਕਰਕੇ ਇਹ ਖਬਰ ਨੂੰ ਉਨੀ ਅਹਿਮੀਅਤ ਨਹੀਂ ਦਿੱਤੀ ਗਈ ਜਿੰਨੀ ਦੇਣੀ ਚਾਹੀਦੀ। ਇਹਦੀ ਅੱਜ ਆਪਾਂ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਮੈਂ ਗੱਲ ਕਰਨੀ ਹੈ ਆਪਣੇ ਦਰਸ਼ਕਾਂ ਨਾਲ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿਹੜੀ ਗੱਲ ਕੀਤੀ ਬੜੀ ਸਪਸ਼ਟ ਕੀਤੀ, ਜਿਹਦੇ ਚ ਮੈਂ ਸ਼ੁਰੂ 'ਚ ਹੀ ਪ੍ਰਸ਼ੰਸਾ ਕਰਦਾ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ। ਤੁਸੀਂ ਕਹੋਗੇ ਜੀ ਕਦੇ ਪ੍ਰਸ਼ੰਸਾ ਤਾਂ ਕੀਤੀ ਨਹੀਂ ਸੁਖਬੀਰ ਸਿੰਘ ਬਾਦਲ ਦੀ। ਦੇਖੋ, ਜੇ ਕੋਈ ਚੰਗਾ ਕੰਮ ਆਏਗਾ, ਕੋਈ ਵੀ ਕਰੇਗਾ, ਜੋ ਮਨ ਨੂੰ ਆਉਂਦਾ, ਜੋ ਦਿਲੋਂ ਗੱਲ ਨਿਕਲਦੀ ਆ, ਉਹੀ ਜੇ ਕਿ ਇਸ ਵਾਰ ਵਧੀਆ ਸਟੈਂਡ ਲਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ। ਵੈਸੇ ਇਸ ਬਾਰੇ ਗਰਾਊਂਡ ਪਹਿਲਾਂ ਹੀ ਬਣਾਤੀ ਸੀ ਕਿਸਨੇ? ਸੁਖਦੇਵ ਸਿੰਘ ਢੀਂਡਸਾ ਨੇ, ਜਦੋਂ ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਉਦੋਂ ਬਾਅਦ ਮਿਲੇ ਸੀ ਪ੍ਰੈਸ ਵਾਲਿਆਂ ਨੂੰ, ਉਦੋਂ ਕਹਿਤਾ ਸੀ ਕਿ ਇਸ ਤਰ੍ਹਾਂ ਸਮਝੌਤਾ ਨਹੀਂ, ਬਿਨਾਂ ਕੋਈ ਸਿੱਖਾਂ ਦੀਆਂ ਤੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੇ ਬਗੈਰ ਅਸੀਂ ਸਮਝੌਤਾ ਨਹੀਂ ਕਰਨਾ। ਇਹ ਢੀਂਡਸਾ ਸਾਹਿਬ ਨੇ ਕਿਹਾ ਸੀ। ਤੇ ਕੱਲ੍ਹ ਜਦੋਂ ਕੋਰ ਕਮੇਟੀ ਦੀ ਮੀਟਿੰਗ ਹੋਈ, ਉਸ ਵੇਲੇ ਤਾਂ ਸਪਸ਼ਟ ਕਹਿ ਦਿੱਤਾ ਗਿਆ ਕਿ ਨਹੀਂ, ਇੱਕ ਵਿਸ਼ੇਸ਼ ਮਤਾ ਪਾਸ ਕੀਤਾ ਗਿਆ ਜਿਹਦੇ 'ਚ ਸਪਸ਼ਟ ਕਿਹਾ ਗਿਆ ਕਿ ਪਾਰਟੀ ਲਈ ਸਿਧਾਂਤ ਰਾਜਨੀਤੀ ਤੋਂ ਉੱਪਰ ਨੇ। ਪਾਰਟੀ ਕਦੇ ਵੀ ਖਾਲਸਾ ਪੰਥ, ਘੱਟ ਗਿਣਤੀਆਂ ਅਤੇ ਪੰਜਾਬੀਆਂ ਦੇ ਹਿੱਤਾਂ ਲਈ ਡਟਣ ਦੀ ਇਤਿਹਾਸਕ ਭੂਮਿਕਾ ਤੋਂ ਪਿੱਛੇ ਨਹੀਂ ਹਟੇਗੀ। ਦੇਖੋ, ਕਿਸੇ ਟਾਈਮ ਜਿਹੜੇ ਹੈ ਡਟਦੇ ਸੀ, ਵਿੱਚ ਹਟ ਗਏ ਸੀ। ਚਲੋ ਉਹਨਾਂ ਨੇ ਤਾਂ ਕਹਿਣਾ ਸੀ, ਇਹ ਕਹਿ ਸਕਦੇ ਆ ਕਿ ਤੁਸੀਂ ਦੁਬਾਰਾ ਮੋੜਾ ਕੱਟ ਰਹੇ ਹੋ ਜੇ ਕਹਿ ਰਹੇ ਹੋ, ਬਾਕੀ ਤਾਂ ਜਦੋਂ ਡਟੋਗੇ ਫਿਰ ਦੇਖਾਂਗੇ। ਘੱਟੋ ਘੱਟ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਇਹ ਸੁਨੇਹਾ ਤਾਂ ਦਿੱਤਾ ਹੈ, ਇਹ ਸੁਨੇਹਾ ਤਾਂ ਦਿੱਤਾ ਕਿ ਪੰਜਾਬ ਦੇ ਮੁੱਦਿਆਂ ਦੇ ਹੱਲ ਤੋਂ ਬਿਨਾਂ ਕੋਈ ਸਮਝੌਤਾ ਨਹੀਂ।
ਔਰ ਮੁੱਦੇ ਵੀ ਬੁਨਿਆਦੀ, ਇਹ ਵੀ ਗੱਲ ਹੈ, ਬੁਨਿਆਦੀ ਮੁੱਦਿਆਂ ਤੇ ਘੱਟੋ ਘੱਟ ਕਮਿਟਮੈਂਟ ਤਾਂ ਕਰੋ ਨਾ। ਤੁਸੀਂ ਅਮਿਤ ਸ਼ਾਹ ਜੀ ਕਹੀ ਜਾਂਦੇ ਹੋ ਕਿ ਸਾਡੀ ਗੱਲ ਚੱਲਦੀ ਹੈ, ਇਸ ਤਰ੍ਹਾਂ ਨਹੀਂ ਚੱਲਣਾ। ਸਾਨੂੰ ਅਕਾਲੀ ਦਲ ਨੇ ਕਿਹਾ ਕਿ ਸੂਬੇ ਦੇ ਹਿੱਤ ਪਿਆਰੇ ਨੇ। ਬਈ ਇਹ ਤਾਂ ਗੱਲ ਜੇ ਕਿਤੇ ਪਹਿਲਾਂ ਕਹਿੰਦੇ ਬਹੁਤ ਵਧੀਆ ਸੀ। ਸੋ ਇਹਨਾਂ ਨੇ ਕਿਹਾ ਕਿ ਮੁੱਦਿਆਂ, ਨੀਤੀਆਂ ਤੇ ਸਿਧਾਂਤਾਂ ਨੂੰ ਲੈ ਕੇ ਚੋਣਾਂ ਚਲੇ ਜਾਵਾਂਗੇ ਜੇ ਤੁਹਾਡੇ ਨਾਲ ਸਮਝੌਤਾ ਨਹੀਂ ਹੁੰਦਾ। ਖੈਰ, ਮੈਂ ਉਹ ਜਿਹੜਾ ਮਤਾ, ਵਿਸ਼ੇਸ਼ ਮਤਾ ਪਾਸ ਹੋਇਆ ਹੈ, ਉਹਦੇ ਬਾਰੇ ਕੋਈ ਇੱਕ ਦੋ ਪੁਆਇੰਟ ਜ਼ਰੂਰ ਤੁਹਾਡੇ ਨਾਲ ਡਿਸਕਸ ਕਰਨੇ ਆ। ਜਿਵੇਂ ਉਹਨਾਂ ਨੇ ਇਹ ਵੀ ਕਿਹਾ ਕਿ ਸ਼ਾਂਤੀ ਅਤੇ ਫਿਰਕੂ ਸਦਭਾਵਨਾ ਨੂੰ ਕਾਇਮ ਰੱਖਣ ਵਾਸਤੇ ਤਨਦੇਹੀ ਨਾਲ ਕੰਮ ਕਰਾਂਗੇ। ਦੇਖੋ ਜੀ, ਇਹ ਇਹੀ ਮਸਲਾ ਜੀ, ਫਿਰਕੂ ਸਦਭਾਵਨਾ ਦੇ ਨਾਂ ਨਾਲ ਤਾਂ ਸਮਝੌਤਾ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਕੀਤਾ ਸੀ। ਇਹੀ ਲਗਾਤਾਰ ਕਹਿੰਦੇ ਰਹੇ ਸੀ ਵੀ ਹਿੰਦੂ ਸਿੱਖ ਏਕਤਾ ਲਈ ਹੈ। ਖੈਰ, ਹਾਲੇ ਵੀ ਉਹ ਇਹ ਕਹਿੰਦੇ ਨੇ ਕੰਮ ਕਰਾਂਗੇ। ਚਲੋ, ਸ਼ਾਂਤੀ ਤਾਂ ਫਿਰਕੂ ਸਦਭਾਵਨਾ ਦੋਨੇ ਇੰਪੋਰਟੈਂਟ ਨੇ, ਲੇਕਿਨ ਜਿਹੜੀ ਗੱਲ ਇਹਨਾਂ ਨੇ ਹੁਣ ਕਹੀ ਹੈ, ਜਿਹੜੀ ਵਿੱਚ ਛੱਡ ਗਏ ਸੀ ਕਿ ਸੂਬਿਆਂ ਦੇ ਵੱਧ ਅਧਿਕਾਰਾਂ ਅਤੇ ਵਾਜਬ ਖੁਦ ਮੁਖਤਿਆਰੀ ਦੀ ਲੜਾਈ ਜਾਰੀ ਰੱਖੀ ਜਾਵੇਗੀ, ਇਹਨਾਂ ਤੇ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਜਿਹੜੇ ਸੁਖਬੀਰ ਸਿੰਘ ਬਾਦਲ ਸਾਹਿਬ, ਲੜਾਈ ਕੀਤੀ ਨਹੀਂ, ਸ਼ੁਰੂ ਕਰੋ, ਵਿੱਚ ਛੱਡ ਗਏ ਸੀ ਤੁਸੀਂ। ਜਦੋਂ 370 ਆਇਆ ਉਦੋਂ ਤੁਹਾਡਾ ਕੀ ਸਟੈਂਡ ਸੀ? ਛੱਡ ਗਏ ਸੀ। ਲਿਖਣ ਲਈ ਬਹੁਤ ਸੋਹਣਾ ਲੱਗਦਾ ਹੈ, ਪਰ ਤੁਸੀਂ ਕਹੋ ਕਿ ਖੁਦ ਮੁਖਤਿਆਰੀ ਦੀ ਲੜਾਈ ਦੁਬਾਰਾ ਸ਼ੁਰੂ ਕੀਤੀ ਜਾਵੇਗੀ। ਚਲੋ, ਜੇ ਲਿਖ ਨਹੀਂ ਸਕਦੇ, ਘੱਟੋ ਘੱਟ ਤੁਸੀਂ ਕਹਿ ਸਕਦੇ ਹੋ ਜਾਂ ਅਸੀਂ ਕਹਿ ਸਕਦੇ ਹਾਂ ਕਿ ਇਹ ਚੰਗੀ ਗੱਲ ਹੈ ਜੇ ਤੁਸੀਂ ਇਹ ਕੀਤੀ ਹੈ। ਬਾਕੀ ਹੋਰ ਵੀ ਗੱਲ ਕੇਂਦਰ ਨੂੰ ਕਿਹਾ, ਅਪੀਲ ਕਹਿ ਲਓ, ਬੇਨਤੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੇਕਿਨ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਜੇ ਲਈ ਨਾ, ਤੁਸੀਂ ਜੋ ਕਿਹਾ ਸੀ, ਜੋ ਤੁਹਾਡੀ ਵਚਨਬੱਧਤਾ ਸੀ ਕੇਂਦਰ ਨੂੰ, ਇਹ ਕਹਿ ਰਹੇ ਨੇ, ਉਹਦਾ ਸਨਮਾਨ ਕਰੋ। ਅਸਲ ਦੇ ਵਿੱਚ ਤੁਹਾਡੇ ਵੀ ਯਾਦ ਹੈ। ਔਰ ਸਪਸ਼ਟ ਕਿਹਾ ਕਿ ਜੋ ਵਾਅਦੇ 5 ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਤੁਸੀਂ ਕੀਤੇ ਸੀ, ਉਹ ਤਾਂ ਪੂਰੇ ਕਰੋ, ਜਿਹਦੇ 'ਚ ਆਪਾਂ ਬਹੁਤ ਵਾਰ ਗੱਲ ਕਹਿ ਚੁੱਕੇ ਹਾਂ, ਭਾਈ ਰਾਜੋਆਣਾ ਦੀ ਜਾਂ ਬੰਦੀ ਸਿੰਘਾਂ ਦੀ ਗੱਲ ਜਿਹਦੇ 'ਚ ਆਉਂਦੀ ਹੈ। ਇਹ ਸਟੈਂਡ ਵੀ ਦੁਬਾਰਾ ਦੁਹਰਾਇਆ ਗਿਆ ਹੈ ਇਸ ਵਿਸ਼ੇਸ਼ ਮਤੇ ਰਾਹੀਂ ਕੋਰ ਕਮੇਟੀ ਦੇ ਵਿੱਚ। ਬਾਕੀ ਕਿਸਾਨਾਂ ਦੀ ਗੱਲ ਵੀ ਕੀਤੀ ਹੈ ਔਰ ਕਰਨੀ ਵੀ ਚਾਹੀਦੀ ਸੀ, ਔਰ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਕਰਦਾ ਰਹੇਗਾ। ਉਹ ਭਾਈ ਫੇਰ ਉਹੀ ਗੱਲ ਹੈ, ਚੰਗੀ ਗੱਲ ਹੈ ਤੁਸੀਂ ਮੋੜਾ ਕੱਟਿਆ, ਰਾਖੀ ਕਰੋ, ਤੇ ਨਹੀਂ ਤਾਂ ਫਿਰ ਤੁਸੀਂ ਰਾਖੀ ਕਰਨ ਵਾਲੀ ਗੱਲ ਤਾਂ ਆਪਾਂ ਦੇਖ ਹੀ ਲਈ ਸੀ। ਜਦੋਂ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਤਾ ਸੀ ਤੁਸੀਂ, ਇਸੇ ਕਰਕੇ ਤਾਂ ਕੱਟੇ ਗਏ ਨਾ ਤੁਸੀਂ ਕਿਸਾਨਾਂ ਤੋਂ, ਇਸੇ ਕਰਕੇ ਤਾਂ ਤਿੰਨ ਤੇ ਆ ਗਏ। ਮਤਲਬ ਬੇਅਦਬੀ ਦੀ ਹਾਲੇ ਵੈਸੇ ਕੋਈ ਗੱਲ ਨਹੀਂ ਕੀਤੀ, ਪਰ ਕੋਈ ਨਹੀਂ, ਜੇ ਕੋਈ ਚੰਗਾ ਕੰਮ ਕਰਦਾ ਹੈ। ਬਾਕੀ ਗੱਲਾਂ ਪਿਛਲੀਆਂ ਗਲਤੀਆਂ ਤਾਂ ਦੇਖੋ ਦੇਖ ਕੇ ਸੋ ਖਾਲਸਾ ਤਾਂ ਵੈਸੇ ਹੀ ਦੇਖ ਕੇ ਅਣਡਿੱਠ ਕਰ ਦਿੰਦਾ ਹੈ। ਚਲੋ ਅਸੀਂ ਉਹਨੂੰ ਨਹੀਂ ਗੱਲ ਕਰਦੇ, ਪਰ ਕੱਲ੍ਹ ਦੀ ਮੀਟਿੰਗ 'ਚ ਇਹ ਗੱਲ ਜ਼ਰੂਰ ਹੋਈ ਹੈ ਕਿਸਾਨਾਂ ਤੇ ਮਜ਼ਦੂਰਾਂ ਬਾਰੇ। ਇਸ ਤਰ੍ਹਾਂ ਹੀ ਧਾਰਮਿਕ ਮਾਮਲਿਆਂ ਬਾਰੇ ਵੀ ਉਹਨਾਂ ਨੇ ਕਿਹਾ ਕਿ ਦਖਲਅੰਦਾਜ਼ੀ ਬੰਦ ਕਰਨੀ ਚਾਹੀਦੀ ਹੈ, ਬਿਲਕੁਲ ਕਰਨੀ ਚਾਹੀਦੀ ਹੈ। ਆਹ ਇੱਕ ਨਵੀਂ ਗੱਲ ਜਿਹੜੀ ਮੈਨੂੰ ਚੰਗੀ ਲੱਗੀ, ਜਿਹੜੀ ਇਹ ਇਸ ਮਸਲੇ ਨੂੰ ਉਠਾਓ, ਜੇ ਖੇਤਰੀ ਪਾਰਟੀ ਦੀ ਗੱਲ ਕਰਨੀ ਹੈ ਤੁਸੀਂ, ਕਿ ਜਿਹੜਾ ਅਟਾਰੀ ਜਾਂ ਫਿਰੋਜ਼ਪੁਰ ਇਹ ਜਿਹੜੇ ਬਾਰਡਰ ਨੇ ਨਾ, ਇਹਨਾਂ ਨੂੰ ਜਿਹੜਾ ਖੋਲ੍ਹੋ, ਇਹਦੇ 'ਚ ਵਪਾਰ ਸ਼ੁਰੂ ਕਰਨ ਦੀ ਜਿਹੜੀ ਗੱਲ ਹੈ, ਇਹ ਬਹੁਤ ਜ਼ਰੂਰੀ ਹੈ, ਇਹ ਵੀ ਹੋਣੀ ਚਾਹੀਦੀ ਹੈ। ਠੀਕ ਹੈ, ਮੈਂ ਸਮਝਦਾ ਕਿ ਕੱਲ੍ਹ ਜਿਵੇਂ ਪਹਿਲਾਂ ਲੱਗ ਰਿਹਾ ਸੀ ਕਿ ਬਹੁਤ ਸਾਰੇ ਬੰਦੇ ਚਾਹੁੰਦੇ ਸੀ, ਇਉਂ ਲੱਗਦਾ ਸੀ ਇਹ ਤਾਂ ਤਾਹੂ ਨੇ ਸਮਝੌਤਾ ਕਰਨ 'ਚ, ਜਿਵੇਂ ਨੱਡਾ ਸਾਹਿਬ ਨੇ ਕਿਹਾ ਸੀ ਨਾ, ਨਾਲ ਦੀ ਨਾਲ ਦ੍ਰੋਪਦੀ ਮੁਰਮੂ ਨੂੰ ਜਾ ਕੇ ਬੁੱਕੇ ਦੇ ਆਏ ਸੀ ਰਾਸ਼ਟਰਪਤੀ ਦੇ, ਜਾਂ ਉਹ ਕਿਸੇ ਟਾਈਮ ਬਿਨਾਂ ਸ਼ਰਤ ਤੋਂ ਵਾਜਪਾਈ ਸਾਹਿਬ ਦੀ ਮਦਦ ਕੀਤੀ ਸੀ। ਸਰਜੀਤ ਸਿੰਘ ਬਰਨਾਲਾ ਤਾਂ ਹੋਰ ਕੁਝ ਕਹਿ ਰਿਹਾ ਸੀ, ਉਹ ਤਾਂ ਕਹਿੰਦੇ ਸੀ ਦੂਜੇ ਪਾਸੇ ਚੱਲੋ ਆਪਾਂ, ਪਰ ਫਿਰ ਮੁੱਖ ਮੰਤਰੀ ਬਰਨਾਲੇ ਨੇ ਬਣਨਾ ਸੀ। ਫਿਰ ਆਪਾਂ ਕਾਹਨੂੰ ਪਿਛਲੇ ਪੋਤੜੇ ਫੋਲਣੇ ਨੇ, ਆਪਾਂ ਤਾਂ ਇਹ ਗੱਲ ਕਰੀਏ ਜੇ ਹੁਣ ਮੋੜਾ ਕੱਟ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਤਾਂ ਬਹੁਤ ਚੰਗੀ ਗੱਲ ਹੈ ਔਰ ਵਧੀਆ ਗੱਲ ਹੈ ਵੀ ਨਵੇਂ ਬੰਦੇ, ਬੀਬੀ ਜਗੀਰ ਕੌਰ ਵੀ ਬੈਠੀ ਸੀ, ਮਨਜੀਤ ਸਿੰਘ ਜੀਕੇ, ਦਲਜੀਤ ਸਿੰਘ ਚੀਮਾ, ਮੈਂ ਤਾਂ ਫੋਟੋ ਦੇਖੀ ਹੈ, ਬਲਵਿੰਦਰ ਸਿੰਘ ਭੂੰਦੜ, ਵਿਰਸਾ ਸਿੰਘ ਵਲਟੋਹਾ, ਸਰਜੀਤ ਸਿੰਘ ਰੱਖੜਾ, ਸਾਰੇ ਬੈਠੇ। ਲੇਕਿਨ ਮੈਂ ਤੁਹਾਨੂੰ ਜਿਵੇਂ ਕਿਹਾ ਸੀ ਕਿ ਪਹਿਲੇ ਹੀ ਗਰਾਊਂਡ ਤਾਂ ਆਧਾਰ ਤਾਂ ਬਣਾਤਾ ਸੀ, ਜਦੋਂ ਸੁਖਦੇਵ ਸਿੰਘ ਢੀਂਡਸਾ ਨੇ, ਸਰਪ੍ਰਸਤ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇਹਨਾਂ ਤੋਂ ਬਿਨਾਂ, ਜਾਣੀ ਹੁਣ ਬਿਨਾਂ ਸ਼ਰਤ ਸਮਝੌਤਾ ਨਹੀਂ ਹੋਣਾ। ਦੇਖੋ ਪਿਆਰੇ ਦਰਸ਼ਕੋ, ਗੱਲ ਹੈ ਕਿ ਹੁਣ ਤੱਕ ਇਹ ਗੱਲਾਂ ਕੀਤੀਆਂ ਨੇ, ਹੁਣ ਵੀ ਕੀਤੀਆਂ ਜਾ ਸਕਦੀਆਂ ਨੇ। ਤੁਸੀਂ ਕੀ ਖੱਟਿਆ ਸਮਝੌਤਾ ਕਰਕੇ? ਬਹੁਤ ਕੁਝ ਗੱਲਾਂ ਜਦੋਂ ਪਹਿਲਾਂ ਤੁਸੀਂ ਇਕੱਠੇ ਸੀ, ਸਿਰਫ ਸੀਟਾਂ ਤੋਂ ਬਿਨਾਂ, ਵਜ਼ੀਰੀ ਤੋਂ ਬਿਨਾਂ ਕੁਝ ਹੋਰ ਪੰਜਾਬ ਲਈ ਕੀ ਲਿਆਂਦਾ ਹੈ? ਇੰਨੇ ਵਾਰੀ ਗੱਲ ਕਰ ਚੁੱਕੇ ਆ, ਅੱਜ ਮੇਰਾ ਦਿਲ ਨਹੀਂ ਕਰਦਾ ਉਹ ਮਿਹਣੇ ਦੇਣ ਨੂੰ। ਅੱਜ ਮੈਂ ਇਹ ਕਹਿਣਾ ਕਿ ਜੇ ਤੁਸੀਂ ਆਏ ਹੋ, ਜੇ ਤੁਸੀਂ ਇਹ ਗੱਲ ਕੀਤੀ ਹੈ, ਮਿਹਣੇ ਛੱਡੇ ਸੀ, ਤੁਸੀਂ ਕਰੋ ਸਹੀ ਪੰਜਾਬ ਲਈ ਕੁਝ। ਇਹ ਗੱਲ ਬਿਲਕੁਲ ਸਹੀ ਹੈ ਕਿ ਪੰਜਾਬ ਚਾਹੁੰਦਾ ਹੈ, ਲੋਕ ਚਾਹੁੰਦੇ ਨੇ ਕਿ ਇੱਕ ਖੇਤਰੀ ਪਾਰਟੀ ਹੋਵੇ ਤੇ ਉਹ ਆਪਣੇ ਪੰਜਾਬ ਦੇ ਹਿੱਤਾਂ ਲਈ, ਮਤਲਬ ਕੋਈ ਵੀ ਨਹੀਂ ਚਾਹੁੰਦਾ ਦਿੱਲੀ ਦਾ ਗੁਲਾਮ ਹੋਣਾ। ਗੁਲਾਮੀ ਇਕੱਲੀ ਇਹ ਨਹੀਂ ਹੈ, ਗੁਲਾਮੀ ਆ ਕਿਤੇ ਪੰਜਾਬ 'ਚ ਘੱਟ ਗੁਲਾਮੀ ਸੀ?
ਮਤਲਬ ਬੰਦੇ ਪੰਜਾਬੀਆਂ ਨੇ 92 ਜਿਤਾਏ ਤੇ ਰਾਜ ਸਭਾ 'ਚ ਕਿਹੜੇ ਗਏ ਜੀ? ਉਹ ਗੁਲਾਮੀ ਹੈ ਨਾ, ਸਾਡਾ ਤਾਂ ਗਿਆ ਨਹੀਂ। ਉਹ ਲੈ ਦੇ ਕੇ ਮੇਰਾ ਖਿਆਲ ਹੈ ਭਗਵੰਤ ਮਾਨ ਦੀ ਇੱਕ ਗੱਲ ਮੰਨੀ ਗਈ, ਉਹ ਫੇਸ ਸੇਵਿੰਗ ਜਿਹਨੂੰ ਕਹਿੰਦੇ ਨੇ, ਉਹ ਸੰਤ ਸੀਚੇਵਾਲ। ਤੇ ਨਹੀਂ ਤਾਂ ਫਿਰ ਆ ਪੈਸੇ ਪੂਸੇ ਵਾਲੀਆਂ ਗੱਲਾਂ ਹੁਣ ਵੀ ਤਾਂ ਚੱਲ ਹੀ ਰਹੇ ਨੇ ਗ੍ਰਿਫਤਾਰੀ ਤੋਂ ਬਾਅਦ। ਖੈਰ ਉਹ ਮਸਲਾ ਬਿਲਕੁਲ, ਪਰ ਪੰਜਾਬ ਦੇ ਹਿੱਤਾਂ ਦੀ ਕੌਣ ਰਾਖੀ ਕਰਦਾ? ਕਿੰਨੇ ਬੰਦੇ ਆ ਕੇ ਬਾਹਰੋਂ ਨੌਕਰੀਆਂ ਲੈ ਰਹੇ ਨੇ, ਪੰਜਾਬੀ ਮੁੰਡੇ ਬਾਹਰ ਜਾ ਰਹੇ ਨੇ, ਕੋਈ ਗੱਲ ਪੰਜਾਬ ਦੀ ਕਰ ਰਿਹਾ ਹੈ? ਤਾਂ ਜੇ ਤੁਸੀਂ ਇਹੀ ਗੱਲ ਕਰ ਰਹੇ ਹੋ, ਸੱਚਮੁੱਚ ਹੀ ਲੋੜ ਹੈ ਇਸ ਪਾਰਟੀ ਨੂੰ ਦੁਬਾਰਾ ਖੜਾ ਕਰਨ ਦੀ, ਤੇ ਉਹ ਪੁਰਾਣੀ ਪਾਰਟੀ, ਮਤਲਬ ਐ ਨਹੀਂ ਕਿ ਬਿਆਨਬਾਜ਼ੀ ਪਤਾ ਲੱਗੇ, ਹੁਣ ਤਾਂ ਇਹੋ ਜਿਹੀ ਬਿਆਨਬਾਜ਼ੀ ਹੁੰਦੀ ਹੈ, ਥੋੜ੍ਹਾ ਜਿਹਾ ਕੁਰਬਾਨੀ ਹੋਰ ਕਰ ਲਓ, ਕਹਿ ਦਿਓ ਵੀ ਆਪਦਾ ਚੈਨਲ ਚਲਾ ਲਓ, ਕਹਿ ਦਿਓ ਤੁਸੀਂ ਕਿ SGPC ਜਿਹੜੀ ਹੈ ਅਸੀਂ ਆਪਦਾ ਚੈਨਲ ਛੱਡਿਆ, ਕੋਈ ਗੱਲ ਨਹੀਂ, ਜੇ ਦੇ ਹੀ ਦਿਓ, ਤੁਹਾਡੇ ਕੋਲ ਬਥੇਰਾ ਪੈਸਾ, ਹੋਰ ਚੈਨਲ ਤੁਸੀਂ ਤਾਂ ਚਲਾ ਸਕਦੇ ਹੋ, ਇਕੱਲਾ SGPC ਲਈ ਇੱਕ ਚੈਨਲ ਦੇ ਦਿਓ ਤੇ ਕਹੇ ਜੀ SGPC ਦੇਖੇ। ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਹਾਲੇ, ਲੇਕਿਨ ਚਲੋ ਤੁਸੀਂ ਸ਼ੁਰੂ ਕੀਤੀ, ਮਜਬੂਰੀ ਬਸ ਕੀਤੀ, ਕਿਵੇਂ ਮਰਜ਼ੀ ਕੀਤੀ, ਤੇ ਹਾਲੇ ਹੁਣ ਦੇਖੋ ਚੋਣ ਜਾਬਤਾ ਲੱਗ ਗਿਆ, ਸਰਕਾਰ ਨੇ ਕਰਨਾ ਤਾਂ ਕੁਛ ਹੈ ਨਹੀਂ, ਲੇਕਿਨ ਕਮਿਟਮੈਂਟ ਘੱਟੋ ਘੱਟ ਪਹਿਲਾਂ ਵੀ ਜਿਹੜੀਆਂ ਕਮਿਟਮੈਂਟ ਕਹਿਣ ਜੋਗੇ ਤਾਂ ਹੁੰਦੇ ਹੋ। ਜੇ ਤੁਸੀਂ ਜਿਹੜਾ ਹੈ ਸਮਝੌਤਾ ਨਹੀਂ, ਜੇ ਤੁਸੀਂ ਇਸ ਤਰ੍ਹਾਂ ਵੀ ਆ ਜਾਂਦੇ ਹੋ, ਇਹਨਾਂ ਇਸ਼ੂ ਨੂੰ ਲੈ ਕੇ ਲੋਕਾਂ 'ਚ ਆ ਜਾਂਦੇ ਹੋ, ਤਾਂ ਵੀ ਤੁਹਾਡੀ ਜਿਹੜੀ ਹੈ ਅੱਗੇ ਨਾਲੋਂ ਜ਼ਿਆਦਾ ਲੋਕਾਂ 'ਚ ਗੱਲ ਜਾਊਗੀ, ਲੋਕ ਮਾਫ ਕਰ ਦੇਣਗੇ। ਗਲਤੀ ਤਾਂ ਮੰਨ ਰਹੇ ਹੋ, ਦੋ ਤਿੰਨ ਵਾਰੀ ਮੰਨ ਲਈ, ਇਹ ਵੱਖਰੀ ਗੱਲ ਹੈ, ਚਾਹੇ ਮਰਿਆਦਾ ਨਾਲ ਮੰਨੀ ਜਾਂ ਨਾ ਮੰਨੀ। ਗਲਤੀ ਮੰਨਣ ਵਾਲਾ ਬੰਦਾ ਵੀ ਬਹੁਤ ਹਿੰਮਤੀ ਹੁੰਦਾ ਹੈ। ਗਲਤੀ ਮੰਨਣੀ ਤੇ ਮਾਫ ਕਰਨਾ ਦੂਜੇ ਪਾਸੇ, ਦੋਨਾਂ ਦੇ ਵਿੱਚ ਬੜਾ ਹੌਸਲੇ ਦੀ ਲੋੜ ਹੁੰਦੀ ਹੈ। ਤਾਂ ਮੈਂ ਇਹ ਸਮਝਦਾ ਕਿ ਜਿਹੜੀ ਕੱਲ੍ਹ ਗੱਲ ਹੋਈ ਕੋਰ ਕਮੇਟੀ ਦੇ ਵਿੱਚ, ਉਹ ਕਾਫੀ ਦਿਨਾਂ ਬਾਅਦ, ਨਹੀਂ ਤਾਂ ਆਮ ਲੋਕਾਂ 'ਚ ਲੱਗਦਾ ਸੀ ਕਿ ਕੋਰ ਕਮੇਟੀ 'ਚ ਅਮਿਤ ਸ਼ਾਹ ਨੇ ਕਹਿਤਾ, ਕੋਰ ਕਮੇਟੀ 'ਚ ਕਹਿਣਗੇ ਤੇ ਸਭ ਗੱਠਜੋੜ ਹੋ ਜਾਊਗੀ, ਸੀਟਾਂ ਦੀ ਵੰਡ ਹੋ ਜਾਊਗੀ, ਕਦੋਂ ਲੈਣ ਦੇਣ ਹੋ ਜਾਊਗਾ, ਇਕੱਲੇ ਚਲੇ ਜਾਓ ਤਾਂ ਕੀ ਆ, ਅੱਗੇ ਕਿਹੜਾ ਬਹੁਤ ਜਿੱਤੇ ਹੋ, ਇੱਕ ਅੱਧਾ ਤਾਂ ਫਿਰ ਵੀ ਕੱਢ ਲਓਗੇ ਜਿੰਨੇ ਕੁ ਤੁਸੀਂ ਪਹਿਲਾਂ ਕੱਢਿਆ। ਤੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬੀਆਂ ਨੂੰ, ਖਾਸ ਤੌਰ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਜੋ ਮਤਾ ਪਾਸ ਕੀਤਾ ਗਿਆ ਹੈ, ਉਹਦੇ ਮਾਮਲੇ 'ਚ ਇਹ ਕਹਿਣਾ ਚਾਹੀਦਾ ਇਹਨਾਂ ਨੂੰ ਕਿ ਭਾਈ ਹੁਣ ਇਹ ਤੇ ਸਟੈਂਡ ਕਰੋ, ਤੇ ਜੇ ਤੁਸੀਂ ਸਮਝੌਤਾ ਵੀ ਕਰਨਾ ਤਾਂ ਉਹਨਾਂ ਤੋਂ ਹੁਣ ਤੱਕ ਤਾਂ ਭਾਰਤੀ ਜਨਤਾ ਪਾਰਟੀ ਨੇ ਆਪਦੀ ਕੋਈ ਵਿਚਾਰਧਾਰਾ ਛੱਡੀ ਹੈ? ਕਦੇ ਨਹੀਂ ਛੱਡੀ, ਨਾ ਰਣਨੀਤੀ ਛੱਡੀ, ਨਾ ਵਿਚਾਰਧਾਰਾ ਛੱਡੀ। ਤੇ ਜੇ ਕੋਈ ਛੋਟੀ ਪਾਰਟੀ ਨਾਲ ਸਮਝੌਤਾ ਕਰਦੀ ਹੈ, ਉਹਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਜਿਵੇਂ ਤੁਹਾਨੂੰ ਕੰਪਰੋਮਾਈਜ਼ ਕਰਨਾ ਪਿਆ ਸੀ। ਤਾਂ ਉਹ ਵੱਡੀ ਪਾਰਟੀ ਆ, ਉਹਦੇ ਚ ਮਤਲਬ ਤੁਹਾਡਾ ਮਤਲਬ ਤੁਸੀਂ ਕਰ ਲਓਗੇ ਕਿ ਉਹਨਾਂ ਨੂੰ ਕੀ ਫਰਕ ਪੈਂਦਾ ਹੈ?
ਜੇ ਦੋ ਚਾਰ ਆ ਵੀ ਗਏ, ਕਿਉਂਕਿ ਐਡੀ ਵੱਡੀ ਪਾਰਟੀ ਤਾਂ 400 ਤੋਂ ਪਾਰ ਦੀਆਂ ਗੱਲਾਂ ਕਰਦੇ ਨੇ, ਤੇ ਪੰਜਾਬ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਨਾ। ਤੇ ਮੇਰਾ ਖਿਆਲ ਹੈ ਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਨੁਕਸਾਨ ਨੂੰ ਬਚਾਉਣ ਲਈ ਜਿਸ ਮਕਸਦ ਨਾਲ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਉਸ ਪਾਸੇ ਨੂੰ ਜੇ ਤੁਸੀਂ ਇਹ ਜੋ ਕੱਲ੍ਹ ਮਤਾ ਪਾਸ ਕੀਤਾ ਕੋਰ ਕਮੇਟੀ 'ਚ, ਇਹ ਤੇ ਖੜਦੇ ਹੋ, ਤਾਂ ਪੰਜਾਬ ਨੂੰ ਤੇ ਪੰਥ ਨੂੰ ਨਿਸ਼ਚਿਤ ਤੌਰ ਤੇ ਬਹੁਤ ਫਾਇਦਾ ਹੋਊਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।